9ਵੇਂ ਪਾਤਸ਼ਾਹੀ ਤਨਤਨ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸਮਾਗਮ ਦਾ ਤੌਰ ਚੱਲ ਰਿਹਾ ਹੈ। ਉਸੇ ਸਮਾਗਮ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਵਿੱਚੋਂ ਨਗਰ ਕੀਰਤਨ ਕੱਢ ਕੇ ਨੰਦਪੁਰ ਸਾਹਿਬ ਪਹੁੰਚਿਆ ਜਾ ਰਿਹਾ ਹੈ। ਇਸ ਦੇ ਤਹਿਤ ਪਟਿਆਲਾ ਤੋਂ ਚੱਲਿਆ ਹੋਇਆ ਨਗਰ ਕੀਰਤਨ ਅੱਜ ਰਾਜਪੁਰਾ ਵਿਖੇ ਪਹੁੰਚਿਆ ਜਿੱਥੇ ਰਾਜਪੁਰਾ ਦੀ ਸੰਗਤ ਨਮਸਤਕ ਹੋਈ ਹੈ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿੱਤਾ ਹੈ। ਅੱਜ ਨੌਵੇਂ ਪਾਸ਼ਾ ਤਮਸਿਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸਿੱਧੀ ਸਵਾਗਤ ਚੱਲ ਰਹੇ ਆ ਉਹਦੇ ਸਬੰਧ ਵਿੱਚ ਅੱਜ ਰਾਜਪੁਰੇ ਤੋਂ ਨਗਰ ਕੀਰਤਨ ਇੱਕੋ ਕ੍ਰਾਸ ਕੀਤਾ ਤੇ ਸਾਡੀ ਵੀ ਜਿਹੜੀ ਇੱਥੇ ਸੇਵਾ ਲੱਗੀ ਆ ਤੇ ਕਾਫੀ ਰਾਸ਼ਾ ਤੇ ਲਾਈਨ ਆਊਟ ਦੇ ਸੰਬੰਧ ਸਾਡੀ ਜੀ ਡਿਊਟੀ ਲੱਗੀ ਆ ਅਸੀਂ ਬੜੀ ਤਨਦੇਹੀ ਨਾਲ ਤੇ ਮਨਪਾਵਾਂਾਂ ਦੇ ਨਾਲ ਇਹਨੂੰ ਅਗਵਾ ਰਹੇ ਆ ਇਹ ਜਿਹੜਾ ਨਗਰ ਕੀਰਤਨ ਹੈ ਕਿੱਥੋਂ ਦੀ ਆ ਰਿਹਾ ਤੇ ਕਿੱਥੇ ਜਾਊਗਾ ਇਹ ਪਿੱਛੋਂ ਪਟਿਆਲੇ ਤੋਂ ਚੱਲਿਆ ਹੋਇਆ ਤੇ ਇਹਨੇ ਅੱਗੇ ਮਹਾਲੀ ਜਾਣਾ ਤੇ ਉਸ ਤੋਂ ਬਾਅਦ ਅੱਗੇ ਇਹਨੇ ਨਨਪੁਰ ਸਾਹਿਬ ਜਿੱਥੇ ਅਜੀਤੀ ਸਵਾਗਤ ਚੱਲ ਰਹੇ ਨੇ ਉੱਥੇ ਪਹੁੰਚਣਾ ਇਹ ਕੋ ਧੰਨਵਾਦ ਮਾ ਜੀ ਸਰ ਇਹ ਜਿਹੜਾ ਨਗਰ ਕੀਰਤਨ ਨਿਕਲਿਆ ਉਹ ਜ ਨਗਰ ਕੀਰਤਨ ਸ੍ਰੀ ਗੁਰੂ ਗੋਬਿੰਦ ਸਿੰਘ ਭਾਦਰ ਜੀ ਜਿਹਦੇ ਉਹਨਾਂ ਦੇ ਸਮਾਗਮ ਦੌਰਾਨ ਜਿਹੜਾ ਪਟਿਆਲੇ ਤੋਂ ਚੱਲਿਆ ਸੀਗਾ ਜੀ ਜਿਹੜਾ ਕਿ ਅੱਜ ਰਾਜਪੁਰੇ ਤੋਂ ਵਿਖੇ ਗੁਜਰਦੇ ਹੋਏ ਮੁਹਾੜੀ ਵਿਖੇ ਜਾ ਰਿਹਾ ਜੀ ਤੇ ਜਿਸ ਤੇ ਕਿ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਹੈ ਰਾਜਪੁਰੇ ਦੀ ਉਹ ਤੇ ਸੈਕਟਰ ਸਾਹਿਬਾ ਜਿਹੜੀ ਸਾਡੀ ਡਿਊਟੀ ਲੱਗੀ ਸੀ ਉਸ ਨੂੰ ਅਸੀਂ ਆਪਣੇ ਪੂਰੀ ਦਿਲੋਂ ਧੰਨ ਦੇ ਨਨ ਲੱਗ ਕੇ ਜਿਹੜਾ ਕੋਈ ਜਾਮ ਨਹੀਂ ਲੱਗਣ ਦੇ ਰਹੇ ਬਿਲਕੁਲ ਉਹਦੇ ਨਾਲ ਕਰਾ ਰਹੇ ਨੇ ਤਨ ਤਨ ਸਿ ਗੁਰ ਤੇ ਗੁਰ ਤੇ ਇੱਕ ਪਾਤਰ ਮਹਾਰਾਜੀ ਦੇ ਉਹਦੇ ਪੱਖ ਤੇ ਸਾਡੀ ਸੇਵਾ ਲੱਗੀ ਸੀ ਉਹ ਨਿਭਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ ਹੇ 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 ਸਭ जग ਭਇਓ ਜੈ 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 ਸੁਰ ਲੋਕ ਸੋ ਅੱਜ ਜਿਹੜਾ ਨਗਰ ਕੀਰਤਨ ਅਸਾਮ ਤੋਂ ਗੁਜ਼ਾਰਾ ਧੋਬੜੀ ਸਾਹਿਬ ਤੋਂ ਆ ਜਿਹੜਾ ਚੱਲਿਆ ਹੋਇਆ ਜੀ ਅੱਜ ਸਾਡੇ ਰਾਜਪੁਰਾ ਦੇ ਧਰਤੀ ਤੇ ਪਟਿਆਲੇ ਤੋਂ ਦੂਖਰਮਨ ਸਾਹਿਬ ਤੋਂ ਹੁੰਦਾ ਹੋਇਆ ਰਾਜਪੁਰੇ ਪਹੁੰਚਿਆ ਔਰ ਸਾਨੂੰ ਬੜਾ ਮਾਣ ਹੈ ਇਸ ਇਲਾਕੇ ਨੂੰ ਬੜਾ ਮਾਣ ਹੈ ਕਿਉਂਕਿ ਇਹ ਜਿਹੜਾ ਇਲਾਕਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਇਲਾਕਾ ਜਿਵੇਂ ਕਹਿ ਸਕਦੇ ਹਾਂ ਜਦੋਂ ਪਟਿਆਲੇ ਤੋਂ ਅਸੀਂ ਘੁੰਮਦੇ ਹਾਂ ਸਾਡੇ ਬਹੁਤ ਪਿੰਡ ਨੇ ਲਗਭਗ 38-39 ਸਥਾਨ ਨੇ ਜਿਹੜੇ ਲਗਭਗ 20-30 ਕਿਲੋਮੀਟਰ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਦਿਦਾਰ ਕਰਦੇ ਹਾਂ ਸੋ ਸਾਡੇ ਇਲਾਕੇ ਦਾ ਇਹ ਮੋਢਲਾ ਫਰਜ ਹੈ ਸੋ ਗੁਰਦੁਆਰਾ ਕੇਂਦਰੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੋਂ ਪ੍ਰਧਾਨ ਕਾਨ ਸਾਹਿਬ ਦਾ ਹੁਕਮ ਜਿਹੜਾ ਕਿ ਕੋਈ ਵੀ ਨਗਰ ਕੀਰਤਨ ਹੁੰਦਾ ਹੈ ਕੋਈ ਵੀ ਸ਼ਹਿਰ ਦੇ ਵਿੱਚ ਕੋਈ ਸੱਦਾ ਪੱਤਰ ਜਾਣਾ ਕੋਈ ਵੀ ਮੀਟਿੰਗ ਉਹ ਸਾਰਾ ਜਿਹੜਾ ਕੇਂਦਰੀ ਗੁਰਦੁਆਰਾ ਸਿੰਘ ਸਭਾ ਤੋਂ ਚਿੱਠੀਆਂ ਨਿਕਲਦੀਆਂ ਨੇ ਸੋ ਇਹਨਾਂ ਦਾ ਹੁਕਮ ਹੋਇਆ ਸੀਗਾ ਚਿੱਠੀਆਂ ਗੁਰਦੁਆਰਿਆਂ 'ਚ ਕੱਢ ਦਿੱਤੀਆਂ ਗਈਆਂ ਸੀ ਤੇ ਅੱਜ ਲੱਖ ਲੱਖ ਜਗ੍ਹਾ ਤੇ ਜਿਵੇਂ ਹਰ ਇੱਕ ਬੰਦਾ ਹਰ ਇੱਕ ਬੰਦਾ ਕੋਈ ਨਾ ਕੋਈ ਜਿੱਤੇ ਕਹਿੰਦਾ ਕੋ ਸਾਹਮਣੇ ਬਹੁਤ ਵੱਡਾ ਪ੍ਰਬੰਧ ਜਿਹੜਾ ਹੈ ਆਲੀ ਵਾਲੇ ਚੌਂਕ ਤੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਾਹਿਬ ਦੇ ਨਾਲ ਸਹਿਯੋਗ ਦੇ ਨਾਲ ਜਿਹੜਾ ਇਹ ਬਹੁਤ ਵੱਡਾ ਪ੍ਰਬੰਧ ਜਿਹੜਾ ਅੱਜ ਸੰਗਤ ਨੂੰ ਲੰਗਰ ਪਾਣੀ ਵਾਸਤੇ ਜਿਹੜਾ ਕੀਤਾ ਸੋ ਅਸੀਂ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਪ੍ਰੋਗਰਾਮ ਨਹੀਂ ਇਹ ਉਸ ਸ਼ਹਾਦਤ ਨੂੰ ਸਿਜਦਾ ਕਰ ਰਹੇ ਹਾਂ ਉਸ ਕੁਰਬਾਨੀ ਨੂੰ ਸਿਜਦਾ ਕਰ ਰਹੇ ਹਾਂ ਜਿਵੇਂ ਇੱਕ ਸ਼ਾਇਰ ਨੇ ਕਿਹਾ ਕਹਿੰਦਾ ਅਗਰ ਤੇਰੀ ਜੋਤ ਇਸ ਦੁਨੀਆ 'ਮੇ ਆਈ ਨਾ ਹੁੰਦੀ ਤੋ ਜ਼ੁਲਮ ਵਾ ਜ਼ਬਰਕੀ ਸਫਾਈ ਨਾ ਹੁੰਦੀ ਝੂਲ ਜਾਂਦਾ ਝੰਡਾ ਹਰ ਤਰਫ ਇਸਲਾਮ ਕਾ ਹਰ ਜ਼ੁਬਾਨ 'ਤੇ ਹੋਤਾ ਕਲਮਾ ﺍﻟहाम का ਕਹਿੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਗਿਆ ਕਿਉਂਕਿ ਉਸ ਸਮੇਂ ਰੰਗਜੀਤ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਸੀ ਤੇ ਗੁਰੂ ਸਾਹਿਬ ਨੇ ਧੱਕੇ ਨਾਲ ਨਾ ਜਨੇਊ ਪਾਇਆ ਤੇ ਨਾ ਧੱਕੇ ਦਾ ਜਨੇਊ ਨੂੰ ਲਾਹਣ ਦਿੱਤਾ ਤੇ ਉਸ ਸਮੇਂ ਜਿਹੜਾ ਰੰਗਜੀਤ ਕਹਿੰਦਾ ਧੱਕੇ ਨਾਲ ਵੀ ਬਿਸਮਿਲ੍ਲਾ ਰਹਿਮਾਨ ਰਹੀਮ ਇਲਾਹ ਇਲਲ੍ਲਾਹ ਮੁਹੰਮਦ ਰਸੂਲੱਲਾ ਲਾ ਇਲਾਹ ਇਲਲ੍ਲਾਹ ਇਹ ਕਲਮਾ ਪੜੋ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਕਹਿੰਦੇ ਧੱਕੇ ਨਾਲ ਕਲਮਾ ਨਹੀਂ ਪੜਾ ਸਕਦੇ ਕਹਿੰਦੇ ਜੂੜ ਜਾਂਦਾ ਝੰਡਾ ਹਰ ਤਰਫ ਸ ਹਰ ਜ਼ੁਬਾਨ 'ਤੇ ਹੋਤਾ ਕਲਮਾ ﺍﻟहम्का अगर ਗੁਰੂ ਨੇ ਬਾਣੀ ਗਾਈ ਨਾ ਹੋਤੀ ਤੋ ਵੇਦੋਂ ਕੀ ਕਾਨੋਂ ਮੇ ਸੁਨਾਈ ਨਾ ਹੋਤੀ ਅੱਜ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਕੁਰਬਾਨੀ ਨਾ ਹੁੰਦੀ ਜਿਹੜੇ ਆਪਾਂ ਵੇਦ ਪੜ੍ਹਦੇ ਆ ਅਸਤਕੇ ਸਮੰਗ ਸਿਆਲ ਕਜੰਗ ਸਿੰਧੂ ਪ੍ਰਾਤੇ ਸੁ ਤਰ ਵਰਸਾ ਕਾ ਲੇਖਣੀ ਪਤਨ ਗੁਰਵੀੰਗ ਲੇਖਣੀ ਗ੍ਰਹਿਤਵਾ ਸਰਦ ਸਰਕਾਰਾਂ ਦਾ ਦਿੱਤਾ ਕੁਨਾਨਾ ਇਸ ਪਾਰਨ ਮੇ ਯਾਤੇ ਇਹ ਵੇਦ ਤੋ ਪੜ੍ਹੇ ਤਾਂ ਜਾਂਦੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜੀ ਨੇ ਆਪਣੀ ਕੁਰਬਾਨੀ ਕੀਤੀ ਮੈਂ ਅੱਜ ਉਹਨਾਂ ਪ੍ਰਭਾਵਾਂ ਨੂੰ ਇੱਕ ਵਾਰ ਜਿਹੜੇ ਹਿੰਦੂ ਸਿੱਖ ਦਾ ਰੋਲਾ ਪਾਣ ਵਾਲੇ ਹਿੰਦੂ ਮੁਸਲਮਾਨਾਂ ਰੋਲਾ ਪਾਣ ਵਾਲੇ ਸਮਾਜ ਚ ਬਹੁਤ ਪਰ ਜਿਹੜੇ ਵਾਕਈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਦੰਦ ਰੱਖਦੇ ਨੇ ਅੱਜ ਵੀ ਬੰਗਲਾ ਸਾਹਿਬ ਦੀ ਧਰਤੀ ਤੇ ਜਾ ਕੇ ਚਾਂਦਰੀ ਚੌਕ ਜਾ ਕੇ ਵੇਖ ਲਿਓ ਰਾਤ ਨੂੰ 12 ਵਜੇ ਤੋਂ ਬਾਅਦ ਤੁਹਾਨੂੰ 90% ਤੇ ਹਿੰਦੂ ਪਰਿਵਾਰ ਮਿਲਣਗੇ ਮੱਥਾ ਟੇਕਦੇ 90% ਸੋ ਇਹ ਭਾਵਨਾ ਜਿਹੜੀ ਆ ਜਿਨ੍ਹਾਂ ਨੇ ਨਹੀਂ ਭੁੱਲੀ ਉਹ ਅੱਜ ਵੀ ਚੇਤੇ ਰੱਖਦੇ ਨੇ ਸੋ ਅਸੀਂ ਅਰਦਾਸ ਕਰਦੇ ਆਂ ਇਹੀ ਪਿਆਰ ਇਹੀ ਭਾਈਚਾਰਾ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਸ਼ਾ ਨੇ ਕੀਤਾ ਇਸ ਭਾਈਚਾਰੇ ਵਾਸਤੇ ਹੱਥ ਪੜਿਆ ਉਸੇ ਤਰ੍ਹਾਂ ਸਾਡੇ ਭਾਵ ਭਰਾਵਾਂ ਦਾ ਆਪਸੀ ਪਿਆਰ ਜਿਹੜਾ ਉਹ ਬਣਿਆ ਰਵੇ ਧਰਮ ਦੇ ਨਾਂ ਤੇ ਜਿਹੜੀਆਂ ਲੜਾਈਆਂ ਨੇ ਉਹ ਖਤਮ ਹੋ ਜਾਣ ਇਹ ਅਰਦਾਸ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਿੰਦੀ ਚਾਦਰ ਜਿਨ੍ਹਾਂ ਦਾ 350 ਜਿਹੜਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਭਾਰਤ ਚ ਪੰਜਾਬ ਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਨ੍ਹਾਂ ਦੀ ਮਹਾਨ ਸ਼ਹੀਦੀ ਦਿੱਲੀ ਦੇ ਚਾਂਦਨੀ ਚੌਂਕ ਚ ਭਾਈ ਸਤੀਦਾਸ ਜੀ ਭਾਈ ਮਤੀਦਾਸ ਜੀ ਭਾਈ ਦਿਆਲਾ ਜੀ ਦੀ ਹੋਈ ਸੀ ਜਿਹੜੀ ਇਹ Hindu ਕੌਮ ਦੀ ਰੱਖਿਆ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ ਤੇ ਭੰਤਨ ਸਿੰਘ ਸਾਹਿਬ ਜੀ ਗੁਰਗੋਬ ਸਿੰਘ ਜੀ ਨੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਇਸ ਮਹਾਨ ਕੁਰਬਾਨੀ ਵਾਸਤੇ ਤੋਰਿਆ ਸੀ ਅੱਜ ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਉੱਥੇ ਅੱਜ ਨੂੰ ਖੁਸ਼ੀ ਵੀ ਹੈ ਅੱਜ ਅਸੀਂ ਸਾਰੇ ਭਾਵੇਂ ਲਗ ਲਗ ਸਮਾਜ ਸੇਵੀ ਸੰਸਥਾਵਾਂ ਲਗ ਲਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਲਗ ਲਗ ਪਾਰਟੀਆਂ ਸਾਰਿਆਂ ਨੇ ਸਾਂਝੇ ਤੌਰ ਤੇ ਅਸੀਂ ਇੱਥੇ ਚਾਲੀ ਵਾਲੇ ਚੌਕ 'ਚ ਸਾਡੇ ਪ੍ਰਧਾਨ ਅਬਰਿੰਦਰ ਸਿੰਘ ਜੀ ਕਾਂਗ ਸਰਪਵਾਨਾ ਜੀ ਅਵਤਾਰ ਸਿੰਘ ਪਾਲਪੁਰ ਵਿਆਰਿਆ ਸਾਹਿਬ ਸਾਰੇ ਮਿਲ ਕੇ ਕਹਿਣ ਦਾ ਭਾਵ ਸਾਰੇ ਸਾਂਝੇ ਤੌਰ ਤੇ ਅਸੀਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਇੱਥੇ ਹਾਜ਼ਰ ਹਾਂ ਤੇ ਅਸੀਂ ਸੰਗਤ ਦੀ ਗੁਰੂ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਨਗਾ ਕੇਚਾ ਨਾ ਗੁਰਦੁਆਰਾ ਧੋਬਰੀ ਸਾਹਾ ਸਾਹਮਣ ਤੁ ਆ ਰਿਹਾ ਹੈ ਅੱਜ ਅਸੀਂ ਸਮੂਹ ਤੌਰ ਤੇ ਸਾਂਝੇ ਤੌਰ ਤੇ ਅਸੀਂ ਸਾਰੇ ਇੱਥੇ ਸਵਾਗਤ ਵਾਸਤੇ ਖੜੇ ਆ ਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਾਂਗੇ ਕਿ ਆਪਾਂ ਜਿਹੜੇ ਕੋਈ ਵੀ ਧਰਮ ਦੇ ਨਾਮ ਤੇ ਕਹਿੰਦਾ ਗੁਰਦੇਵਾ ਬਾਦਰ ਜੀ ਦੇ ਇਕੱਲੇ ਹੋਰ ਵੀ ਜਿਹੜੇ ਵੀ ਸਮਾਜਿਕ ਜਿਹੜੇ ਕੰਮ ਨੇ ਅਪਾਂ ਸਾਰਿਆਂ ਨੂੰ ਪਾਰਟੀਬਾਜੀ ਧਾਰਮਿਕ ਕੰਮਾਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਾਨਵਤਾ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ ਹੈ ਕੀਤਨ ਆਇਆ ਜਿਸ ਨੂੰ ਕਰਿਆ ਜਿੱਥੇ ਜਾ ਕੇ ਖੋਹੋ ਆਉਂਦਾ ਹਾਂ ਬਹੁਤ ਵਾਰ ਜਾਣ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਨਗਰ ਕੀਰਤਨ ਟੋਬੜੀ ਸਾਹਿਬ ਸਾਹਮਣ ਤੋਂ ਸਾਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਮਤੀ ਦਾਸ ਭਾਈ ਸੁਤੀ ਦਾਸ ਤੇ ਭਾਈ ਦਿਆਲਾ ਜੀ ਅਤੇ ਸਾਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ 350 ਸਾਲਾਗਰੀ ਨੂੰ ਸਮਰਪਤ ਨਗਰ ਕੀਰਤਨ ਚੱਲੇ ਸੋ ਅੱਜ ਰਾਜਪੁਰਾ ਸ਼ਹਿਰ ਵੀ ਤੇ ਪਹੁੰਚਿਆ ਤੇ ਉਸ ਦੇ ਲਈ ਸਾਰੇ ਰਾਜਪੁਰਾ ਦੇ ਸਾਰੇ ਗੁਰਦੁਆਨਾ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਅਤੇ ਸੰਗਤ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਸਹਿਬਾਨ ਤੁਮੌਲੀ ਸਾਹਿਬ ਸਾਡੇ ਬਹੁਤ ਹੀ ਰਾਜਪੁਰਾ ਸਤਿਕਾਰਯੋਗ ਦੰਦਮਿਤਕ ਸਾਲ ਦੇ ਮੁਖੀ ਪ੍ਰਵਾਨਾ ਜੀ ਅਤੇ ਹੋਰ ਸ਼ਹਿਰ ਦੇ ਮੋਤਵਰ ਬੰਦੇ ਧਾਰਮਿਕ ਬੰਦੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਨਗਰ ਕੀਰਤਨ ਦਾ ਜਿਹੜਾ ਸਵਾਗਤ ਆ ਉਹ ਕਰ ਰਹੀ ਆ ਸੰਗਤ ਤੇ ਬਹੁਤ ਹੀ ਇਸ ਜਿਹੜਾ ਨਗਰ ਕੀਰਤਨ ਹੈ ਇਹ ਸ਼ਾਮ ਨੂੰ ਜਿਹੜਾ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਆ ਸਾਹਿਬ ਵਿਖੇ ਠਹਿਰੇਗਾ ਤੇ ਉਸ ਤੋਂ ਉਪਰੰਤ ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ। ਜੀ ਬਹੁਤ ਬਹੁਤ ਧੰਨਵਾਦ ਜੀ। ਅਸੀਂ ਇਸ ਬਾਰੇ ਹੀ ਸੰਗਤ ਨੂੰ ਸਾਰੇ ਕਾਈ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਸਾਨੂੰ ਸਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਐਡੀ ਬਡੀ ਸ਼ਹਾਦਤ ਦਿੱਤੀ ਹੈ ਉਹ ਸ਼ਹਾਦਤ ਤੇ ਵੀ ਸਾਨੂੰ ਸਾਰਿਆਂ ਨੂੰ ਜਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜਾ ਚੱਲਣਾ ਚਾਹੀਦਾ ਹੈ ਜ਼ੁਲਮ ਦੇ ਖਿਲਾਫ ਜੋ ਉਹਨਾਂ ਨੇ ਸ਼ਹੀਦੀ ਦਿੱਤੀ ਉਸ ਤੇ ਸਾਨੂੰ ਵੀ ਸਾਰਿਆਂ ਨੂੰ ਉਹ ਤਾਂ ਸਿੱਖਿਆ ਲੈਣੀ ਚਾਹੀਦੀ ਹੈ ਪੜਾ ਦੇਣਾ ਚਾਹੀਦਾ ਹੈ ਤੇ ਹਰ ਧਰਮ ਦੇ ਜਿਸ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਉਹ ਸਾਰੇ ਧਰਮਾਂ ਦਾ ਜੋ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ ਇਹ ਜਿਹੜਾ ਅੱਜ ਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਧੀ ਜਿਹੜਾ ਬਣਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਸਾਰੀ ਇਹਨਾਂ ਜਿਹੜਾ ਫਤਿਹ ਬੁਲਾਇ ਗੁਰੂ ਜੀ ਕੀ ਵਾਹਿਗੁਰੂ ਜੀ ਕੀ